ਲੋ ਭਰਾ ਜੀ, ਆਪਾਂ ਇੱਕ ਅੱਜ ਨਵਾਂ ਬਲੌਗ ਲੈ ਕੇ ਆਏ ਆ। ਇਹ ਬਲੌਗ ਹੈਗਾ ਆਪਣੇ ਚਾਚੇ ਦੇ ਮੁੰਡੇ ਦੇ ਵਿਆਹ ਦਾ। ਯਾਰ ਤੇ ਰਿਸ਼ਤੇਦਾਰ ਸਾਰੇ ਉਪੜੇ ਆ ਤੇ ਸਪੈਸ਼ਲ ਆਪਣੀ ਮਾਸੀ ਦਾ ਮੁੰਡਾ ਸਪੈਸ਼ਲ ਉਪੜਿਆ। ਬਹੁਤ ਪਿਆਰ ਆ ਇਹਨਾਂ ਦਾ, ਕਦੇ ਕਦਾਈ ਭੁੱਲ ਜਾਂਦੇ ਆ। ਤੇ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਯਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਤੇ ਉਦੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਜਿਨ੍ਹਾਂ ਨੂੰ ਇਹ ਛੇੜਦਾ ਹੁੰਦਾ ਸੀ ਵਿਆਹਿਆਂ ਵਰਿਆਂ ਨੂੰ, ਵੀ ਸਾਲਾ ਹੁਣ ਲੋਟ ਆਇਆ। ਚਲੋ ਹਾਸਾ ਖੇਡਾ ਚੱਲਦਾ ਹੀ ਰਹਿਣਾ। ਹਰੇਕ ਦੇ ਮਨ 'ਚ ਲੱਡੂ ਫੁੱਟੀ ਜਾਂਦੇ ਆ, ਪੈਗ ਲਾਵਾਂਗੇ, ਮੀਟ ਖਾਵਾਂਗੇ, ਰਸਗੁੱਲੇ ਤੇ ਗੁਲਾਬ ਜਾਮਣਾਂ ਨੂੰ ਧੱਸ ਪਾਵਾਂਗੇ। ਤੇ ਕਈਆਂ ਨੂੰ ਚਾਹੇਗਾ ਬਰਾਤ ਵੀ ਜਾਵਾਂਗੇ, ਪਰ ਬਾਈ ਜੀ ਦਿਲ ਬਹੁਤ ਜਾਣਾ ਟੁੱਟਣਾ, ਕਿਉਂਕਿ ਬਰਾਤ ਦੇ ਵਿੱਚ ਸਿਰਫ ਪੰਦਰਾਂ ਜਾਣੇ ਜਾਣੇ ਆ। ਤੇ ਮਾਈਆਂ ਪਈ ਜਾਂਦੀਆਂ ਮੁੰਡੇ ਨੂੰ, ਬਟਨਾ ਲੱਗੀ ਜਾਂਦਾ, ਲਾ ਲਾ ਕੇ ਵੇਸਣ ਹਲਦੀ ਤੇ ਮੂੰਹ ਐ ਚਮਕਾ ਦੇਣਾ ਜਿਵੇਂ ਸੌ ਵਾਟ ਦਾ ਬਲਬ ਹੁੰਦਾ। ਤੁਹਾਨੂੰ ਘਰ ਦੇ ਹਾਲਾਤ ਵਿਖਾਉਣਾ ਵਿਆਹ ਵਾਲੇ ਦੇ ਕਿਹੋ ਜਿਹੇ ਹੁੰਦੇ ਆ, ਵੀ ਤੁਸੀਂ ਹਿਸਾਬ ਲਾ ਲਓ ਇਹੋ ਜਿਹਾ ਇੰਨਾ ਸਮਾਨ ਕਰਿਆਨੇ ਦੀ ਦੁਕਾਨ 'ਚ ਨਹੀਂ ਹੁੰਦਾ ਜਿੰਨਾ ਵਿਆਹ ਵਾਲੇ ਘਰੇ ਹੁੰਦਾ। ਸੰਤਰਿਆਂ ਦੇ ਤਿੰਨ ਤਿੰਨ ਮੰਜੇ ਪਏ ਆ ਤੇ ਵਿਆਹ ਤੋਂ ਬਾਅਦ ਬਾਈ ਜੀ ਇੱਕ ਦੋ ਸੰਤਰੇ ਵੀ ਨਹੀਂ ਲੱਭਣੇ। ਜ਼ਿੰਮੇਵਾਰੀ ਆ ਮੁੰਡੇ ਦੇ ਮਾਮੇ ਦੇ ਮੁੰਡੇ ਦੀ। ਤੇ ਉਦੋਂ ਬਾਅਦ ਚਾਅ ਹੁੰਦਾ ਜਵਾਕਾਂ ਨੂੰ, ਇਹਨਾਂ ਨੂੰ ਸਿਰਫ ਖਾਣਾ ਪੀਣਾ, ਖੇਡਣਾ ਤੇ ਰੌਲੇ ਤੋਂ ਬਿਨਾਂ ਕੋਈ ਕੰਮ ਨਹੀਂ। ਆਹ ਗੱਡੀ ਸ਼ਿੰਗਾਰਨੀ ਆ, ਜਾ ਕੇ ਸਾਲੀਆਂ 'ਚ ਪ੍ਰਭਾਵ ਪਾਉਣਾ ਵੀ ਔਡੀ ਲੈ ਕੇ ਆਇਆ ਪ੍ਰਾਹੁਣਾ ਸਾਡਾ, ਹੋ ਸਕਦਾ ਬਲੈਕ ਕਰਦੇ ਹੋਣ। ਫਿਕਰ ਵੀ ਇਸੇ ਨੂੰ, ਵਿਆਹ ਵੀ ਇਸੇ ਦਾ, ਤੇ ਬਾਈ ਜੀ ਮਗਰ ਮਗਰ ਖੜਾ ਸੀਰਾ ਯਾਰ ਦਾ ਤਿੰਨ ਇੱਕ ਦਾ ਮਲੀ ਜਾਂਦਾ। ਤੁਸੀਂ ਮਗਰ ਵੇਖਣਾ ਸੀਰੀਅਲ ਕਿਹੜੇ ਹਿਸਾਬ ਨਾਲ ਖੜਾ, ਕਿਹੜੇ ਹਿਸਾਬ ਨਾਲ ਬੀੜਾ ਮਲਦਾ ਤੇ ਕਿਹੜੇ ਹਿਸਾਬ ਨਾਲ ਐਕਸ਼ਨ ਵਾਲੇ ਪਾਸਾ ਘੁਮਾਇਆ।
ਤੇ ਵੀਡੀਓ ਵਾਲਾ ਬਾਈ ਜੀ ਪੂਰਾ ਐਕਸ਼ਨ ਕਰੀ ਜਾਂਦਾ, ਕਿਉਂਕਿ ਉਹ ਵੀ ਵੀਰ ਆਪਣਾ ਦਿਹਾੜੀ ਪਾਉਣ ਆਇਆ, ਉਹਨੂੰ ਆਏ ਹੁੰਦਾ ਕੋਈ ਐਕਸ਼ਨ ਰਹਿ ਨਾ ਜਾਵੇ। ਤੇ ਮੁੰਡੇ ਨੂੰ ਬਾਈ ਜੀ ਤੋੜ ਤੋੜ ਕੇ ਤੋੜ ਤੋੜ ਕੇ ਤੋਰੀ ਜਾਂਦਾ। ਮੁੰਡੇ ਤਿਆਰ ਹੋ ਕੇ ਆਏ ਬਰਾਤ ਤੇ ਜਾਣ ਨੂੰ, ਪਰ ਇਹਨਾਂ ਕਮਲਿਆਂ ਨੂੰ ਭੋਲਿਆਂ ਨੂੰ ਇਹ ਨਹੀਂ ਪਤਾ ਵੀ ਵਿਆਹ ਤੇ ਸਿਰਫ ਪੰਦਰਾਂ ਜਾਣ ਜਾਣੇ ਆ। ਹੁਣ ਖੁਸ਼ ਵੇਖੀ ਉਹਨਾਂ ਨੂੰ ਵੇਖ ਕੇ ਵੀ ਤਿਆਰ ਹੋਏ ਤਾਂ ਐ ਖੜੇ ਜਿਵੇਂ ਨਾਲ ਜਾਣੇ ਦਾ, ਖੁਸ਼ ਵੇਖ ਕਿਉਂ ਸੁਰਮਾ ਪਈ ਜਾਂਦਾ, ਕੋਈ ਪਾਸੇ ਖੜਾ ਫੋਟੋਆਂ ਲਈ ਜਾਂਦਾ।
ਆ ਹੁਣ ਪਾ ਦਿੰਦਾ, ਚਲੋ ਗਾਓ ਫਿਰ ਅੱਗੇ।
ਤੇ ਚਾਚੀਆਂ ਤਾਈਆਂ ਵੀ ਗਾਣੇ ਸੁਣਦੇ ਆ।
ਇੱਥੇ ਹੋ ਮਾੜਾ ਮਾਸੀ, ਇੱਥੇ ਬਈ ਮੈਂ ਇੱਥੇ ਮਾੜਾ ਛੱਡੋ ਮਾੜਾ ਉੱਚੀ ਆਵਾਜ਼ ਕਰਕੇ।
ਤੇ ਇਦੋਂ ਬਾਅਦ ਆਪਾਂ ਸਿੱਧਾ ਤੁਹਾਨੂੰ ਰਾਤ ਦੇ ਪ੍ਰੋਗਰਾਮ ਤੇ ਲੈ ਜਾਣਾ ਡੀਜੇ ਵਾਲੇ ਦੇ, ਕਿਉਂਕਿ ਜਦੋਂ ਬਰਾਤ ਆਈ ਸੀ ਆਪਾਂ ਹੈ ਨਹੀਂ ਸੀ, ਦੁੱਧ ਲੈਣ ਗਏ ਸੀ। ਤੁਸੀਂ ਹਿਸਾਬ ਲਾ ਲਓ ਵੀ ਜਦੋਂ ਇਹ ਵੈਸ਼ਨੂੰ ਹੁੰਦੇ ਦੋਵੇਂ ਚਾਚੇ ਇਹ ਬਈ ਜੀ ਇੰਨੇ ਸੰਗਦੇ ਆ, ਇੰਨੇ ਸੰਗਦੇ ਆ। ਤੇ ਆ ਹੈਗਾ ਆਪਾਂ ਜਸਵੰਤ ਬੱਲ ਗਰੁੱਪ ਬਾਈ, ਦੀਪਾ ਮਸੂਰਵਾਲ, ਬੇਅੰਤ ਭਾਊ ਤੇ ਪਰੌਣਾ ਸਾਹਿਬ। ਵੀ ਤੁਸੀਂ ਹਿਸਾਬ ਲਾਓ ਤਿੰਨ ਤੋਂ ਚਾਰ ਤੇ ਪੰਜ ਤੋਂ ਛੇ ਤੇ ਸੱਤ ਪੈਗ ਜਦੋਂ ਇਹਨਾਂ ਦੇ ਅੰਦਰ ਉੱਠ ਜਾਂਦੇ ਆ, ਫਿਰ ਨੌ, ਦਸ, ਗਿਆਰਾਂ ਤੇ ਡੀਜੇ ਵਾਲੇ ਕੋਲੇ ਆ ਕੇ ਬਾਈ ਜੀ ਬਾਰਾਂ ਤੇਰਾਂ ਕਰਦੇ ਇਹ, ਬਾਰਾਂ ਤੇਰਾਂ। ਸੁਣੋ ਲੱਕ ਵੇਖੀ ਹਿਲਾਉਂਦਾ ਚਾਚਾ ਲੱਕ। ਜੇ ਤੁਹਾਡਾ ਵੀਡੀਓ ਵੇਖ ਕੇ ਮਨ ਨਾ ਖੁਸ਼ ਹੋਇਆ, ਤੁਸੀਂ ਕਮੈਂਟ 'ਚ ਬਾਈ ਜੀ ਕੁਛ ਵੀ ਲਿਖ ਸਕਦੇ ਆ। ਸਪੈਸ਼ਲ ਤੁਹਾਨੂੰ ਮਸ਼ਹੂਰ ਕਰਨ ਵਾਸਤੇ ਤੁਹਾਡੀ ਵੀਡੀਓ ਪਾਈ ਆ ਮੈਂ। ਇਹ ਜਿਹੜਾ ਚਾਚਾ ਡਾਂਸ ਕਰਦਾ ਨਾ, ਇਹ ਮਨੀਲਾ ਦੇ ਵਿੱਚੋਂ ਸਿੱਖ ਕੇ ਆਇਆ ਏ। ਤੇ ਮੈਨੂੰ ਹਜੇ ਤਾਈਂ ਇਹ ਨਹੀਂ ਪਤਾ ਲੱਗਾ ਇਹ ਕਿਹੜਾ ਐਕਸ਼ਨ ਕਰਦਾ ਭੰਗੜੇ ਵਾਲਾ। ਰੌਣਕੀ ਬੰਦਾ ਹੈ, ਰੌਣਕੀ ਬੰਦਾ। ਕਈ ਆਸੇ-ਪਾਸੇ ਖੜੇ ਬਈ ਜੀ ਤਮਾਸ਼ਾ ਵੇਖਣ ਵਾਲੇ ਹੁੰਦੇ ਆ, ਉਂਗਲ ਲਾ ਕੇ ਨਚਾਈ ਜਾਂਦੇ ਬੰਦੇ ਨੂੰ, ਕਿਉਂਕਿ ਬੰਦਾ ਉਦੋਂ ਆਪ ਨਹੀਂ ਨੱਚਦਾ, ਉਹਦੇ ਅੰਦਰ ਦਾਰੂ ਨੱਚਦੀ ਆ।
ਪਰ ਚਾਚਾ ਐਵੇਂ ਕਹਦੀਏ ਦਿਲ ਦਾ ਸਾਫ਼ ਬੰਦਾ, ਬਹੁਤ ਸੋਹਣਾ ਨੱਚਿਆ। ਮੇਰੇ ਵੱਲੋਂ ਇਹਨੂੰ ਸੱਤ ਪੁਆਇੰਟ। ਤੇ ਬਾਕੀ ਆਪਣਾ ਬਲੌਗ ਕਿਵੇਂ ਲੱਗਾ ਕਮੈਂਟ ਲਾਜ਼ਮੀ ਕਰਨਾ ਵੀਰ ਬਣ ਕੇ। ਜਿਹਦੀ ਜਿਹਦੀ ਵੀਡੀਓ 'ਚ ਫੋਟੋ ਆਈ ਆ ਸ਼ੇਅਰ ਲਾਜ਼ਮੀ ਕਰਨੀ ਆ, ਕਮੈਂਟ ਲਾਜ਼ਮੀ ਕਰਨੀ ਆ।
ਬਾਕੀ ਸਹੀ ਦੱਸਿਓ ਸ਼ੇਰੋ ਵੀ ਬਿਨਾਂ ਆਵਾਜ਼ ਤੋਂ ਤੁਸੀਂ ਨੱਚਦੇ ਕਿਹੋ ਜਿਹੇ ਲੱਗਦੇ ਆ? ਕਿਉਂਕਿ ਬਾਈ ਜੀ ਮੇਰੀ ਮਜਬੂਰੀ ਆ, ਜੇ ਮੈਂ ਵਿੱਚ ਆਵਾਜ਼ ਲਾਉਣਾ ਨਾ ਡੀਜਿਆਂ ਦੀ ਤੇ ਕਾਪੀਰਾਈਟ ਆ ਜਾਂਦਾ। ਜਿਹੜੇ ਮਾੜੇ ਮੋਟੇ ਉਹਨਾਂ ਨੇ ਦੇਣੇ ਆ ਇੱਕ ਦੋ ਡਾਲਰ, ਉਹ ਨਹੀਂ ਦੇਣੇ ਉਹਨਾਂ ਨੇ। ਤੇ ਬਾਕੀ ਮੇਰੇ ਵੀਰ ਬਣ ਕੇ ਜਿੰਨੇ ਵੀ ਵੀਡੀਓ ਦੇ ਵਿੱਚ ਆਏ ਆ, ਕਮੈਂਟ ਲਾਜ਼ਮੀ ਕਰਨੇ ਤੁਸੀਂ ਵੀ ਨੱਚਦੇ ਤੁਸੀਂ ਕਿਹੋ ਜਿਹੇ ਲੱਗੇ। ਨਹੀਂ ਤੇ ਬਾਕੀ ਸਹੀ ਦੱਸੋ ਬਿਨਾਂ ਆਵਾਜ਼ ਤੋਂ ਨੱਚਦੇ ਕਿਹੋ ਜਿਹੇ ਲੱਗਦੇ ਆ। ਜੇ ਚਲੋ ਰੱਬ ਨਾ ਕਰੇ ਵੀ ਆਪਾਂ ਨੂੰ ਬਿਨਾਂ ਆਵਾਜ਼ ਤੋਂ ਨੱਚਣਾ ਪੈ ਜੇ ਤੇ ਕਿਹੋ ਜਿਹੇ ਲੱਗਾਂਗੇ ਆਪਾਂ? ਕਿਉਂ? ਚਲੋ ਚਾਚਾ ਲੱਡੂ ਦਾ ਮੜੀਲਾ ਜੋ ਸਿੱਖ ਕੇ ਆਇਆ ਤੇ ਚਾਚਾ ਸੁਖਦੇਵ ਦੱਸੋ ਕਿੱਥੋਂ ਸਿੱਖ ਗਿਆ? ਮੈਂ ਗੂਗਲ ਤੇ ਸਰਚ ਕਰਕੇ ਵੇਖੀ ਆ, ਉਹਦੇ ਉੱਤੇ ਆਇਆ ਜਿਹੜੇ ਜੰਗਲ ਵਿੱਚ ਹੂ ਲਾਲਾ ਹੂ ਲਾਲਾ ਕਰਦੇ ਆ, ਉਹ ਡਾਂਸ ਆ ਇਹ। ਤੇ ਕਮੈਂਟ ਕਰਕੇ ਦੱਸੋ ਵੀ ਚਾਚੇ ਵਧੀਆ ਨੱਚੇ ਆ। ਹਾਏ ਓ ਰੱਬਾ, ਬਿਨਾਂ ਆਵਾਜ਼ ਤੋਂ ਕਿਹੋ ਜਿਹੇ ਲੱਗਦੇ ਆ ਬੰਦੇ ਸਾਡੇ। ਯਾਰ ਐ ਨਹੀਂ ਲੱਗਦਾ ਇਹਨਾਂ ਦਿਮਾਗ 'ਚ ਹੀ ਫਰਕ ਪੈ ਗਿਆ ਨਾ ਸਾਰਿਆਂ ਦੇ। ਹੋਵੇ ਵਿਆਹ ਵਾਲਾ ਮੁੰਡਾ ਕਿਵੇਂ ਹੱਥ ਮਾਰਦਾ ਜਿਵੇਂ ਭੰਗ ਪੀਤੀ ਹੁੰਦੀ ਆ, ਤੇ ਤਿਤਲੀ ਪੂਰੇ ਖੰਭ ਖਿਲਾਰਦਾ ਅਗਲਿਆਂ ਨੂੰ। ਹੋਵੇ ਤੇ ਵੇਖੀ ਨਾਗਣ ਬਣਦਾ ਹੁਣ ਪਿੰਦਰ ਨਾਗਣ। ਐ ਐ ਐ ਐ ਡਾਂਗਰਾਂ ਮਾਰ ਦੋ ਪਤੰਦਰੋ ਇੱਕ ਦੂਜੇ ਦੇ, ਵਿਆਹ ਖਰਾਬ ਕਰਕੇ ਰੱਖ ਦੋ ਮੇਰੇ ਚਾਚੇ ਦੇ ਮੁੰਡੇ ਦਾ। ਬਿਨਾਂ ਆਵਾਜ਼ ਤੋਂ ਸਹੀ ਦੱਸੋ ਕਿਹੋ ਜਿਹੇ ਲੱਗਦੇ ਆ ਯਾਰ। ਕੁੜੇ ਮੈਨੂੰ ਹਾਸਾ ਆਈ ਜਾਂਦਾ ਤੈਨੂੰ ਵੇਖ ਕੇ, ਬਿਨਾਂ ਆਵਾਜ਼ ਤੋਂ ਨੱਚੀ ਕਿਵੇਂ ਜਾਂਦੇ ਪਤੰਦਰ ਤੁਸੀਂ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਲਾਜ਼ਮੀ।